ਲਓ ਜੀ, ਅੱਜ ਆਪਾਂ ਆਰਡਰ ਹੈਗਾ ਸੋਨਾਲੀਕਾ ਡੀਆਈ 60 ਸਿਕੰਦਰਾ, 3 ਸਪੀਡ ਦੇ ਵਿੱਚ ਹੈ, ਮਿਊਜ਼ਿਕ ਸਿਸਟਮ ਨਾਲ ਹੈ, ਛਤਰੀ ਸਮੇਤ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਸਿਕੰਦਰਾ ਸੋਨਾਲੀਕਾ ਡੀਆਈ 60 2021 ਮਾਡਲ, 6,80,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਉਦੋਂ ਅਗਲਾ ਪ੍ਰੀਤ 6049, 16 ਟਾਇਰਾਂ ਦੇ ਵਿੱਚ, ਫੇਵਰਟ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਮਾਡਲ 20 ਆ, 4,50,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਹੈ ਓਰੀਜਨਲ ਹੈ। ਤੇ ਉਦੋਂ ਅਗਲਾ ਸੋਨਾਲੀਕਾ ਸਾਈਡ ਗੇਅਰ ਦੇ ਵਿੱਚ 750 ਦਾ 2017 ਮਾਡਲ, 4,75,000 ਰੁਪਏ ਡਿਮਾਂਡ ਆ। ਟਰੈਕਟਰ ਜੀ ਬਿਲਕੁਲ ਸਾਫ਼ ਪਿਆ ਤੇ ਤਿੰਨ ਟਰੈਕਟਰ ਵਿਕਾਊ ਨੇ। ਤੇ ਆਪਾਂ ਹੁਣ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਇਹਦੇ ਟਰੈਕਟਰ ਖਰੀਦ ਸਕਦੇ ਹੋ। ਪ੍ਰੀਤ 6049 20 ਮਾਡਲ ਤੇ ਸਿਕੰਦਰਾ 2021 ਮਾਡਲ, 22 ਦੀ ਕਾਪੀ ਆ। ਤੇ ਤੁਸੀਂ ਕਾਲ ਕਰਕੇ ਟਰੈਕਟਰ ਤਿੰਨੇ ਖਰੀਦ ਸਕਦੇ ਹੋ। ਧੰਨਵਾਦ ਜੀ।